ਬੀਤੇ ਕੱਲ੍ਹ ਪੰਜਾਬ ਕਾਂਗਰਸ ਦੇ ਪ੍ਰਧਾਨ ਤੇ ਐਮਪੀ ਰਾਜਾ ਵੜਿੰਗ ਆਪਣੇ ਸਾਥੀ ਲੀਡਰਾਂ ਨਾਲ ਸਿੱਧੂ ਮੂਸੇਵਾਲੇ ਦੀ ਹਵੇਲੀ ਪਹੁੰਚੇ, ਜਿੱਥੇ ਉਹਨਾਂ ਨੇ ਸਿੱਧੂ ਪਰਿਵਾਰ ਨਾਲ ਮੁਲਾਕਾਤ ਕੀਤੀ ਤੇ ਉਹਨਾਂ ਦਾ ਹਾਲ ਚਾਲ ਜਾਣਿਆ। ਮੁਲਾਕਾਤ ਤੋਂ ਬਾਅਦ ਜਦੋਂ ਇਹ ਹਵੇਲੀ ਤੋਂ ਬਾਹਰ ਆਏ ਤਾਂ ਉੱਥੇ ਮੌਜੂਦ ਮੀਡੀਆ ਨੇ ਪੁੱਛਿਆ ਕਿ ਇਹ ਮੀਟਿੰਗ ਕਿਉਂ ਹੋਈ, ਤਾਂ ਰਾਜਾ ਵੜਿੰਗ ਨੇ ਕਿਹਾ ਕਿ ਇਹ ਕੋਈ ਮੀਟਿੰਗ ਨਹੀਂ ਸੀ, ਮੈਂ ਖੁਦ ਸਿੱਧੂ ਪਰਿਵਾਰ ਨੂੰ ਮਿਲਣ ਆਇਆ ਹਾਂ। ਇਸ ਦੇ ਨਾਲ ਹੀ ਹਵੇਲੀ ਅੰਦਰ ਹੋਈ ਗੰਨਮੈਨਾਂ ਦੀ ਲੜਾਈ ਬਾਰੇ ਰਾਜਾ ਵੜਿੰਗ ਨੇ ਦੇਖੋ ਕੀ ਜਵਾਬ ਦਿੱਤਾ।
ਉਹਦੇ ਨਾਲ ਮੀਟਿੰਗ ਕੀਤੀ ਹੈ ਜੀ, ਗੱਲਬਾਤ ਹੋਈ ਹੈ?
ਕੋਈ ਮੀਟਿੰਗ ਨਹੀਂ ਕੀਤੀ ਜਨਾਬ। ਮੈਨੂੰ ਸਿੱਧੂ ਦਾ ਪਰਿਵਾਰ ਮੇਰਾ ਆਪਣਾ ਪਰਿਵਾਰ ਹੈ। ਪਹਿਲਾਂ ਵੀ 20 ਵਾਰੀ ਕਿਹਾ, ਮੈਂ ਹੁਣ ਵੀ ਕਹਿ ਰਿਹਾ, ਜਦੋਂ ਜਦੋਂ ਕਦੇ ਆਦੇਸ਼ ਹੁੰਦਾ ਹੈ ਭੋਲਾ ਬਾਈ ਜੀ ਦਾ ਜਾਂ ਮੇਰਾ ਚਿੱਤ ਕਰਦਾ ਆਉਣ ਦਾ, ਮੈਂ ਐਮਪੀ ਬਣਿਆ, ਵਿੱਚ 2 ਮਹੀਨੇ ਪਹਿਲਾਂ ਉਹ ਜਲੰਧਰ ਬਾਈ ਇਲੈਕਸ਼ਨ ਆ ਗਿਆ, ਫਿਰ ਸੈਸ਼ਨ ਆ ਗਿਆ, ਪੰਜਾਬ ਦਾ ਪ੍ਰਧਾਨ ਹੈ। ਸੋ ਜਦੋਂ ਜਦੋਂ ਫਿਰ ਮੇਰਾ ਚਿੱਤ ਕਰਦਾ ਮੈਂ ਆ ਜਾਂਦਾ, ਜਦੋਂ ਇਹਨਾਂ ਦਾ ਕੋਈ ਕਦੇ ਹੁਕਮ ਆ ਜੇ ਤਾਂ ਉਹ ਤਦ ਆ ਜਾਂਦਾ।
ਜੇਲ੍ਹਾਂ ਦੇ ਵਿੱਚ ਬਿਸ਼ਨੋਈ ਦੀਆਂ ਇੰਟਰਵਿਊਆਂ ਨੂੰ ਲੈ ਕੇ ਪਰਿਵਾਰ ਜਿੱਥੇ ਲਗਾਤਾਰ ਗੁਹਾਰ ਲਗਾ ਰਿਹਾ ਸੀ, ਵਿਧਾਨ ਸਭਾ 'ਚ ਵੀ ਗੱਲ ਵੀ ਨਹੀਂ ਕਰਨ ਦੇ ਰਹੇ, ਕਿਵੇਂ ਦੇਖਦੇ ਹੋ ਵੀ ਕਿਵੇਂ?
ਮੈਂ ਤਾਂ ਪਹਿਲਾਂ ਕਿਹਾ ਸੀ, ਮੈਂ ਤਾਂ ਪੰਜਾਬ ਦੇਸ਼ ਦੀ ਲੋਕ ਸਭਾ 'ਚ ਕਿਹਾ ਕਿ ਇਸ ਤਰ੍ਹਾਂ ਦੇ ਗੈਂਗਸਟਰ ਨੂੰ ਤੁਸੀਂ ਇਸ ਤਰ੍ਹਾਂ ਦੇ ਪ੍ਰਬੰਧ ਆ ਉਸ ਬੰਦੇ ਦੇ। ਸੋ ਰੱਬ ਹੀ ਮਾਲਕ ਹੈ ਇਸ ਦੇਸ਼ ਦਾ, ਜਿੱਥੇ ਹੋਮ ਮਿਨਿਸਟਰ ਜਿੰਨਾ ਚਾਮਦਾਮ ਹੋਵੇ ਇੱਕ ਗੈਂਗਸਟਰ ਦਾ। ਸੋ ਅੱਜ ਤੱਕ ਇਨਸਾਫ ਤਾਂ ਮਿਲਿਆ ਹੀ ਨਹੀਂ। ਉਸ ਇਨਸਾਫ ਦੀ ਉਡੀਕ ਦੇ ਵਿੱਚ ਹਮੇਸ਼ਾ ਮੂਸੇ ਵਾਲੇ ਦਾ ਪਰਿਵਾਰ, ਸਾਡਾ ਭਰਾ ਭੋਲਾ ਜੀ ਲੜਾਈ ਲੜਦੇ ਰਹਿੰਦੇ ਆ, ਆਪਦੀ ਆਵਾਜ਼ ਕਦੇ ਨਾ ਕਦੇ ਲੋਕਾਂ ਤੱਕ ਪਹੁੰਚਾਉਂਦੇ ਰਹਿੰਦੇ ਆ। ਔਰ ਹਜੇ ਤੱਕ ਸਿੱਧੂ ਦੇ ਸਮਰਥਕਾਂ ਦੇ ਔਰ ਸਿੱਧੂ ਦੇ ਪਰਿਵਾਰ ਵਾਲਿਆਂ ਦੇ ਜਾਂ ਚਾਹਣ ਵਾਲਿਆਂ ਦੇ ਕਲੇਜੇ 'ਚ ਠੰਡ ਨਹੀਂ ਪਈ ਹੈ। ਸੱਚੇ ਪਾਤਸ਼ਾਹ ਕਿਰਪਾ ਕਰੂਗਾ, ਜਿੱਦੇ ਕੋਈ ਦਿਨ ਦਿਹਾੜਾ ਆਊਗਾ ਉਹ ਉਹਨਾਂ ਸ਼ਾਂਤੀ ਲਿਆਵਾਂ।
ਨਹੀਂ ਸਾਹਿਬ, ਸਿੱਧੂ ਮੂਸੇਵਾਲੇ ਫਾਦਰ ਦੀ ਸੁਰੱਖਿਆ ਨੂੰ ਲੈ ਕੇ ਜਿਹੜਾ ਕਾਫੀ 2 ਦਿਨਾਂ ਤੋਂ ਕਸ਼ਮਕਸ਼ ਚੱਲ ਰਹੀ ਹੈ।
ਯਾਰ, ਹੁਣ ਮੀਡੀਆ ਵਾਲੇ ਤੁਸੀਂ ਕਰਾ ਦਿੰਦੇ ਹੋ ਕਸ਼ਮਕਸ਼। ਕੋਈ ਪੁਲਿਸ ਵਾਲੇ ਦੋ ਆਪਸ ਵਿੱਚ ਲੜ ਪਏ, ਮਾੜਾ ਮੋਟਾ ਹੋ ਗਿਆ ਕੋਈ। ਹੁਣ ਮੇਰੇ ਨਾਲ ਗਨਮੈਨ ਹੈਗੇ ਆ, ਰਾਤ ਨੂੰ ਕੋਈ ਇੱਧਰ ਉੱਧਰ ਕੋਈ ਆਪਸ ਵਿੱਚ ਦੋ ਭਰਾ ਲੜ ਪਏ ਨੇ, ਪੱਤਰਕਾਰ ਨਹੀਂ ਲੜ ਲੈਂਦੇ? ਉਹ ਕਹਿੰਦਾ ਕੈਮਰਾ ਮੈਂ ਅੱਗੇ ਲਾਉਣਾ, ਉਹ ਕਹਿੰਦਾ ਮੈਂ ਲਾਉਣਾ। ਮਾੜਾ ਮੋਟਾ ਹੋ ਗਿਆ, ਉਹ ਹਾਈਲਾਈਟ ਹੀ ਇੰਨਾ ਕਰਤਾ ਵੀ ਸਿੱਧੂ ਦੀ ਸੁਰੱਖਿਆ ਦੇ ਵਿੱਚ ਲੜਾਈ ਹੋ ਗਈ। ਮੁੰਡੇ ਲੜ ਹੀ ਪੈਂਦੇ, ਯੰਗ ਮੁੰਡੇ ਹੁੰਦੇ ਆ।
ਨਹੀਂ ਜੀ, ਰਿਪੋਰਟ ਬਣਾਈ ਗਈ ਹੈ ਵੀ ਤੇ ਇਹਨਾਂ ਨੂੰ ਬਦਲਿਆ ਜਾਵੇ, ਜਦ ਕਿ ਉਹਨਾਂ ਦੇ ਫਾਦਰ ਨੇ ਕਿਹਾ ਸੀ ਵੀ ਜਦੋਂ ਤੱਕ ਗਵਾਹੀਆਂ ਚੱਲਦੀਆਂ ਮੇਰਾ ਕੋਈ ਵੀ ਗਨਮੈਨ ਬਦਲਿਆ ਨਾ ਜਾਵੇ।
ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਸਰਕਾਰ ਨੂੰ ਕੋਈ ਵੀ ਫੈਸਲਾ ਲੈਣ ਤੋਂ ਪਹਿਲਾਂ ਭੋਲਾ ਭਾਜੀ ਨੂੰ, ਮੂਸੇਵਾਲਾ ਸਾਹਿਬ ਦੇ ਪਿਤਾ ਜੀ ਨੂੰ ਜੋ ਵੀ ਕਰਨਾ ਹੋਵੇ, ਉਹ ਪਹਿਲਾਂ ਇਹਨਾਂ ਦੀ ਉਹਦੇ ਤੇ ਸਹਿਮਤੀ ਹੋਵੇ। ਉਹਨਾਂ ਦੀ ਸਹਿਮਤੀ ਤੋਂ ਬਿਨਾਂ ਕੋਈ ਕਦਮ ਨਹੀਂ ਚੁੱਕਣਾ ਚਾਹੀਦਾ, ਚਾਹੇ ਉਹ ਹੱਕ 'ਚ ਹੈ, ਚਾਹੇ ਕਿਸੇ ਨੂੰ ਬਦਲਣਾ ਹੈ, ਚਾਹੇ ਉਹ ਨਹੀਂ ਬਦਲਣਾ, ਪੁੱਛ ਕੇ, ਕਿਉਂਕਿ ਪਤਾ ਨਹੀਂ ਕੀ ਕੀ ਅਗਲੇ ਨਾਲ ਜੁੜਿਆ ਹੋਇਆ ਹੈ, ਕੀ ਬੰਦੇ ਤੇ ਵਿਸ਼ਵਾਸ ਹੁੰਦਾ ਹੈ, ਨਵਾਂ ਬੰਦਾ ਕੌਣ ਆਉਂਦਾ ਹੈ, ਬੰਦੇ ਦੇ ਮਨ 'ਚ ਟੈਰਰ ਹੁੰਦਾ ਹੈ ਕਿ ਨਵਾਂ ਕੌਣ ਆਏਗਾ, ਕੀ ਆਏਗਾ। ਔਰ ਮੈਨੂੰ ਲੱਗਦਾ ਹੈ ਕਿ ਪੁਲਿਸ ਇਹੋ ਜਿਹਾ ਕੋਈ ਵੀ ਐਸਾ ਕੰਮ ਨਹੀਂ ਕਰੂਗੀ ਜਿਹਦੇ ਨਾਲ ਐਵੇਂ ਹੀ ਕੋਈ ਐਸੀ ਗੱਲ।
ਇਸ ਦੇ ਨਾਲ ਹੀ ਮਾਤਾ ਚਰਨ ਕੌਰ ਨੇ ਵੀ ਆਪਣੇ WhatsApp ਤੇ ਇੱਕ ਸਟੇਟਸ ਸ਼ੇਅਰ ਕਰਦੇ ਹੋਏ ਲਿਖਿਆ ਕਿ ਪਰੇਸ਼ਾਨੀਆਂ ਇਨਸਾਨ ਦੀ ਜ਼ਿੰਦਗੀ ਦਾ ਉਹ ਜੌਹਰੀ ਨੇ ਜੋ ਇਨਸਾਨ ਨੂੰ ਹੀਰੇ ਦੀ ਤਰ੍ਹਾਂ ਨਿਖਾਰਦੀਆਂ ਹਨ।
100% ਗਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। Get ex love back in your life. ਮੋਹਣੀ ਵਸ਼ੀਕਰਨ ਕਰਵਾਓ, ਮਨ ਚਾਹਾ ਪ੍ਰੇਮੀ ਪ੍ਰੇਮਿਕਾ ਪਾਓ। ਪਰੇਸ਼ਾਨੀ ਜਿਵੇਂ ਵਸ਼ੀਕਰਨ ਕਰਵਾਉਣਾ ਜਾਂ ਤੁੜਵਾਉਣਾ, ਪਤੀ ਪਤਨੀ ਚ ਅਣਬਣ, ਔਲਾਦ ਸੁੱਖ, ਵਿਦੇਸ਼ ਯਾਤਰਾ, ਪੀਆਰ ਚ ਰੁਕਾਵਟ, ਖੋਇਆ ਪਿਆਰ ਵਾਪਸ ਪਾਉਣਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਕਰਜ਼ਾ ਮੁਕਤੀ, ਪ੍ਰੇਮ ਵਿਆਹ ਚ ਦੇਰੀ, ਤਲਾਕ ਕੇਸ, ਜ਼ਮੀਨੀ ਝਗੜਾ, ਲਾਟਰੀ ਨੰਬਰ ਪਾਓ 649 ਹੋਵੇ ਜਾਂ ਲੋਟੋਮੈਕਸ। ਪਿਆਰ ਚ ਧੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਸੰਪਰਕ ਕਰੋ। ਮੈਂ ਤੁਹਾਡਾ ਪਿਆਰ ਟੁੱਟਣ ਨਹੀਂ ਦੇਵਾਂਗਾ।
97798 22728।